ਤੁਸੀਂ 2 ਸਾਲ ਪਹਿਲਾਂ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਬਣਾਈ, ਮੈਨੂੰ MLA ਬਣਾਇਆ, ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ। ਅਸੀਂ ਸਭ ਨੇ ਮਿਲ ਕੇ 2 ਸਾਲ ਮੁੱਖ ਮੰਤਰੀ ਸਾਹਿਬ ਨੇ ਸੂਬੇ ਦੇ ਜਿਹੜੇ ਹਾਲਾਤ ਹੈ ਉਹ ਸਹੀ ਪਾਸੇ ਕੀਤੇ ਨਾ 2 ਸਾਲਾਂ। ਸਭ ਤੋਂ ਪਹਿਲੀ ਗੱਲ, ਪਿਛਲੇ ਦਹਾਕਿਆਂ 'ਚ ਪੰਜਾਬ ਦੀ ਜਵਾਨੀ, ਪੰਜਾਬ ਦਾ ਨੌਜਵਾਨ ਸਭ ਤੋਂ ਜ਼ਿਆਦਾ ਨਿਰਾਸ਼ ਕਿਉਂ ਸੀ, ਕੁਰਾਹੇ ਕਿਉਂ ਪੈ ਰਿਹਾ ਸੀ? ਕਿਉਂਕਿ ਸੂਬੇ 'ਚ ਨੌਕਰੀ ਜ਼ਿਆਦਾ ਮਿਲਦੀ ਨਹੀਂ ਸੀ। ਜੇ ਨੌਕਰੀਆਂ ਨਿਕਲਦੀਆਂ ਸੀ ਤਾਂ ਜਾ ਕੇ ਇਲੈਕਸ਼ਨ 'ਚ ਨਿਕਲਦੀਆਂ ਸੀਗੀਆਂ, ਉਹ ਨੌਕਰੀਆਂ ਫਿਰ ਵਿਕਦੀਆਂ ਸੀਗੀਆਂ ਜਾਂ ਪੈਸੇ ਨਾਲ ਜਾਂ ਸਿਫਾਰਿਸ਼ ਦੇ। ਪਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਨਹੀਂ ਉਡੀਕਿਆ ਕਿ ਇਲੈਕਸ਼ਨ 2027 ਜਾਣਾ ਉਦੋਂ ਨੌਕਰੀਆਂ ਕੱਢਣੀਆਂ। ਸਰਕਾਰ ਬਣਦੀ ਸਾਰ ਨੌਕਰੀਆਂ ਦੇਣੀਆਂ ਸ਼ੁਰੂ ਕਰਤੀਆਂ। 2 ਸਾਲ 'ਚ 43,000 ਨੌਕਰੀਆਂ ਦਿੱਤੀਆਂ। 43,000 ਨੂੰ ਇੱਕ ਤੇ ਕੋਈ ਉਂਗਲੀ ਨਹੀਂ ਚੱਕ ਸਕਦਾ ਕਿ ਕੋਈ ਸਿਫਾਰਸ਼ੀ ਹੋਵੇ ਜਾਂ ਕੋਈ ਪੈਸੇ ਨਾਲ ਹੋਵੇ। ਤੇ ਗੱਲ ਨੂੰ ਸਾਬਤ ਕਰਨ ਲਈ ਜੇ ਮੈਂ ਇੱਕ ਉਦਾਹਰਨ ਦੇਵਾਂ, ਰੋਪੜ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਭਰਤੀ 'ਚ, ਇੱਕੋ ਹੀ ਪੇਪਰ 'ਚ ਆ ਪਿੱਛੇ ਜਿਹੇ 22 ਥਾਣੇਦਾਰ ਭਰਤੀ ਹੋਏ ਮੇਰੇ ਰੋਪੜ ਜ਼ਿਲ੍ਹੇ ਦੇ। ਤੁਸੀਂ ਸਾਰੇ ਬਜ਼ੁਰਗ ਬੈਠੇ ਆ, ਸੂਝਵਾਨ ਬੈਠੇ ਆ, ਪੜ੍ਹੇ ਲਿਖੇ ਬੈਠੇ ਆ। ਇਸ ਤੋਂ ਪਹਿਲਾਂ ਮੈਨੂੰ ਕੋਈ ਉਦਾਹਰਨ ਦੇ ਦਿਓ ਕਿ ਰੋਪੜ ਜ਼ਿਲ੍ਹੇ ਦੇ ਇਕੱਠੇ 22 ਥਾਣੇਦਾਰ ਭਰਤੀ ਹੋਏ ਹੋਣ। ਕਿਉਂ ਹੋਏ ਨਹੀਂ? ਪਹਿਲਾਂ ਕਿਉਂ ਨਹੀਂ ਹੋਏ? ਪਹਿਲਾਂ ਇਕੱਠੇ ਰੋਪੜ ਜ਼ਿਲ੍ਹੇ ਦੇ ਐਵੇਂ ਥਾਣੇਦਾਰ ਕਦੇ ਇਸ ਕਰਕੇ ਭਰਤੀ ਨਹੀਂ ਹੋਏ। ਪਹਿਲਾਂ ਥਾਣੇਦਾਰ ਭਰਤੀ ਹੁੰਦੀ ਸੀ ਲੋਕਾਂ ਦੇ ਬੈਗ ਦੇ ਵਿੱਚ, ਉਹ ਰੋਪੜ ਵਾਲੇ ਕੋਲ ਹੈ ਨਹੀਂ। ਹੁਣ ਜੇ ਭਰਤੀ ਕਾਬਲੀਅਤ ਨਾਲ ਹੋਈ ਹੈ ਤਾਂ ਪਹਿਲਾ ਨੰਬਰ ਰੋਪੜ ਵਾਲਿਆਂ ਨੇ ਲਿਆ, 22 ਥਾਣੇਦਾਰ ਰੋਪੜ ਦੇ ਭਰਤੀ ਹੋਏ ਆ ਔਰ 22 ਦੇ ਵਿੱਚੋਂ ਵੀ 11 ਰੋਪੜ ਦੇ ਦੀ ਗੁਆਮ ਦੇ ਥਾਣੇਦਾਰ ਰੱਖੇ। ਬਲੂੜ, ਅਬਿਆਣਾ, ਤਖਤਗੜ੍ਹ, ਕਾਂਗੜ, ਕਰਤਾਰਪੁਰ, ਹਰ ਪਿੰਡ ਤੋਂ ਇੱਕ ਇੱਕ ਥਾਣੇਦਾਰ ਬਣ ਗਿਆ। ਪਰ ਰਾਮਪੁਰ ਉਹ ਵਾਲਾ ਪਿੰਡ ਹੈ, ਇੱਕੋ ਹੀ ਪਿੰਡ ਦੇ ਦੋ ਥਾਣੇਦਾਰ ਬਣ ਗਏ, ਇੱਕ ਸਾਡਾ ਨੌਜਵਾਨ ਭਰਾ ਤੇ ਇੱਕ ਭੈਣ, ਕਿਉਂਕਿ ਨੌਕਰੀਆਂ ਕਾਬਲੀਅਤ ਦੇ ਨਾਲ ਮਿਲੀਆਂ। ਇਹ ਨੌਕਰੀਆਂ ਜਦੋਂ ਮਿਲ ਗਈਆਂ ਉਹ ਤਾਂ ਮਿਲ ਗਈਆਂ, ਫਾਇਦਾ ਉਹਨਾਂ ਦਾ ਵੀ ਹੋ ਗਿਆ ਜਿਹਨਾਂ ਨੂੰ ਨਹੀਂ ਮਿਲੀਆਂ, ਉਹਨਾਂ ਦਾ ਫਾਇਦਾ ਹੀ ਹੋ ਗਿਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਜੇ ਅਸੀਂ ਵੀ ਮਿਹਨਤ ਕਰੀਏ ਤਾਂ ਅਸੀਂ ਵੀ ਕੋਈ ਨਾ ਕੋਈ ਸਰਕਾਰੀ ਨੌਕਰੀ ਲੈ ਸਕਦੇ ਹਾਂ, ਚਾਹੇ ਕਲਰਕ ਲੱਗੀਏ, ਚਾਹੇ ਫਾਇਰ ਮਹਿਕਮੇ 'ਚ ਲੱਗੀਏ, ਚਾਹੇ ਸਿੰਚਾਈ ਮਹਿਕਮੇ 'ਚ ਲੱਗੀਏ, ਚਾਹੇ ਕਿਸੇ ਵੀ, ਚਾਹੇ ਕੋਈ ਅਫਸਰ ਬਣੀਏ, ਤਹਿਸੀਲਦਾਰ, ਥਾਣੇਦਾਰ, ਪਰ ਹੁਣ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਲੋਕਾਂ ਦੇ ਬੈਗ ਤੋਂ ਪੰਜਾਬ 'ਚ ਨੌਕਰੀ ਮਿਲ ਸਕਦੀ ਹੈ। ਇਹ ਮਾਹੌਲ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਦੂਜੀ ਜੇ ਮੈਂ ਗੱਲ ਕਰਾਂ, ਹੁਣ ਤੱਕ ਵੋਟ ਪਾ ਕੇ ਆਉਂਦੇ ਸੀਗੇ, ਵੋਟ ਪਾਉਣ ਤੋਂ ਬਾਅਦ ਮੈਂ ਤਾਂ ਬਹੁਤ ਗੱਲ ਕਹਿੰਦੇ ਸੁਣਿਆ ਹੁਣ ਤੱਕ ਕਿ ਵੋਟਾਂ ਤਾਂ ਪਾਈ ਜਾਂਦੇ ਆ, ਪੰਚੀ, ਸਰਪੰਚੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, MLA, MP, SGPC, ਪਰ ਹੁਣ ਤੱਕ ਸਾਨੂੰ ਵੋਟ ਪਾ ਕੇ ਮਿਲਿਆ ਕਿਆ? ਮਿਲਦਾ ਕੀ ਹੈ ਵੋਟ ਪਾ ਕੇ? ਕਿ ਤੁਸੀਂ ਪਹਿਲੀ ਸਰਕਾਰ ਆਪਣੀ ਐਸੀ ਬਣਾਈ ਹੈ ਜਿਹਨੇ ਤੁਹਾਨੂੰ ਵੋਟ ਪਾਉਣ ਤੋਂ ਬਾਅਦ ਹਰ ਘਰ ਦੇ ਵਿੱਚ ਕੋਈ ਨਾ ਕੋਈ ਫਾਇਦਾ ਪਹੁੰਚਾਇਆ। ਕਿਉਂਕਿ ਜੇ ਕਿਸੇ ਘਰ 'ਚ ਕੋਈ ਹੋਰ ਸਕੀਮ ਨਹੀਂ ਵੀ ਪਹੁੰਚੀ ਤਾਂ ਬਿਜਲੀ ਦਾ ਬਿੱਲ ਸਭ ਦਾ ਮਾਫ ਹੋਇਆ, ਸਭ ਦਾ ਬਿਜਲੀ ਦਾ ਬਿੱਲ ਜ਼ੀਰੋ ਆਇਆ। ਤੁਹਾਡੇ ਪਿੰਡ ਦੇ ਵਿੱਚ ਵੀ ਆਂਕੜੇ ਮੇਰੇ ਕੋਲ ਹੈ, 95-96% ਤੋਂ ਜ਼ਿਆਦਾ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਜ਼ੀਰੋ ਆਏ। ਆਏ ਕਿ ਨਹੀਂ ਆਏ ਜੀ?
ਬਿਜਲੀ ਦਾ ਬਿੱਲ ਜ਼ੀਰੋ ਆਉਣ ਦਾ ਫਾਇਦਾ ਇਹ ਹੋ ਗਿਆ ਵੀ ਹਰ ਘਰ ਦੇ ਵਿੱਚ ਬਾਬਾ ਜੀ ਮਹੀਨੇ ਦੀ 2000 ਦੀ, 4000 ਦੀ ਮਦਦ ਹੋ ਗਈ, ਸਾਲ ਦੀ 50,000 ਦੀ ਮਦਦ ਹੋ ਗਈ। ਕਿ ਕਿਸੇ ਨੇ ਵੀ MLA ਨੇ ਜਾਂ ਕਿਸੇ ਹੋਰ ਨੇ ਆਪਣੀ ਜੇਬ ਤੋਂ ਨਹੀਂ ਦਿੱਤੇ ਪੈਸੇ, ਤੁਹਾਡਾ ਹੀ ਪੈਸਾ ਤੁਹਾਡੇ ਲਈ ਖਰਚਿਆ, ਪਰ ਇਮਾਨਦਾਰੀ ਨਾਲ ਖਰਚਿਆ, ਇਸ ਕਰਕੇ ਬਿੱਲ ਜ਼ੀਰੋ ਹੋ ਗਿਆ। ਜੇ ਅਸੀਂ ਆਪਣੇ ਇਲਾਕੇ ਦੀ ਗੱਲ ਕਰੀਏ, ਆਪਣੇ ਹਲਕੇ ਦੀ ਗੱਲ ਕਰੀਏ, ਇੱਥੇ ਬਥੇਰੇ ਖੱਬੀ ਖਾਨ ਲੀਡਰ ਰਹੇ ਹੈ। ਕੋਈ ਕਹਿੰਦਾ ਮੈਂ ਕੈਪਟਨ ਦੀ ਮੁੱਛ ਦਾ ਵਾਲ ਹੈ, ਕੋਈ ਕਹਿੰਦਾ ਮੈਂ ਤਾਂ ਸਵੇਰ ਨੂੰ ਪਹਿਲਾਂ ਬਾਦਲ ਪਹਿਲਾਂ ਪਰੌਂਠਾ ਹੀ ਉਹਦੇ ਨਾਲ ਖਾਂਦੇ, ਕੋਈ ਕਹਿੰਦਾ ਸਿੱਧੀ ਮੋਦੀ ਨਾਲ ਗੱਲ ਹੁੰਦੀ, ਪਰ ਅੱਜ ਤੱਕ ਕਿਸੇ ਤੋਂ ਸਿੰਘਪੁਰੇ ਵਾਲਾ ਹਸਪਤਾਲ ਨਹੀਂ ਠੀਕ ਹੋਇਆ। ਕਿਸੇ ਹਸਪਤਾਲ ਨੂੰ ਕਹਿੰਦੇ ਹੱਡੀਆਂ ਵਾਲਾ ਹਸਪਤਾਲ ਹੈ, ਕਿਸੇ ਨੂੰ ਕਹਿੰਦੇ ਅੱਖਾਂ ਵਾਲਾ ਹਸਪਤਾਲ ਹੈ, ਕਿਸੇ ਨੂੰ ਕਹਿੰਦੇ ਦੰਦਾਂ ਵਾਲਾ ਹਸਪਤਾਲ ਹੈ, ਪਰ ਇਹਨੂੰ ਅੱਜ ਦਾ ਕਿਹੜਾ ਹਸਪਤਾਲ ਕਹਿੰਦੇ ਨੇ? ਤੁਹਾਨੂੰ ਪਤਾ ਹੋਣਾ ਸਭ ਨੂੰ ਕਿਹੜਾ ਹਸਪਤਾਲ ਕਹਿੰਦੇ ਸੀਗੇ? ਪਰਚਿਆਂ ਵਾਲਾ ਹਸਪਤਾਲ ਕਹਿੰਦੇ ਸੀਗੇ ਨਾ, ਪਰਚਿਆਂ ਵਾਲਾ ਹਸਪਤਾਲ। ਪਰ 2 ਸਾਲ ਅਸੀਂ ਇਸ ਹਸਪਤਾਲ ਦੀ ਆਪਾਂ ਸਭ ਨੇ ਮਿਲ ਕੇ ਨੁਹਾਰ ਬਦਲੀ ਹੈ। ਡਾਕਟਰ ਵੀ ਉੱਥੇ ਆਉਣੇ ਸ਼ੁਰੂ ਹੋਏ ਹੈ। ਇਹਨਾਂ ਬੇਈਮਾਨਾਂ ਤੋਂ ਉੱਤੇ ਅੱਜ ਤੱਕ ਐਕਸਰੇ ਦੀ ਮਸ਼ੀਨ ਨਹੀਂ ਲੱਗੀ ਸੀਗੀ, ਐਕਸਰੇ ਦੀ ਮਸ਼ੀਨ ਵੀ ਉੱਥੇ ਲੱਗ ਗਈ ਹੈ, ਲੈਬੋਰਟਰੀ ਵੀ ਉੱਥੇ ਬਣ ਗਈ ਹੈ, ਏਸੀ ਜਨਰੇਟਰ ਵੀ ਆਏ ਹੈ, ਲਾਈਟਾਂ ਵੀ ਨਵੀਆਂ ਲੱਗੀਆਂ। ਹੋਰ ਤਾਂ ਹੋਰ ਦੇਖੋ ਜਾ ਕੇ ਉਹ ਬੈਠਦੇ ਸੀਗੇ ਵਾਰਡ ਦੇ ਵਿੱਚ, ਉੱਥੇ ਬੈੱਡ ਵਾਲੇ ਗੱਦੇ ਵੀ 18 ਸਾਲ ਪੁਰਾਣੇ ਤੇ 18 ਸਾਲ ਬਾਅਦ ਨਵੇਂ ਬੈੱਡ ਵਾਲੇ ਗੱਦੇ ਹਸਪਤਾਲ ਦੇ ਵਿੱਚ ਆਏ ਆ। ਪਹਿਲਾਂ ਨਾਲੋਂ 5-6 ਗੁਣਾ ਜ਼ਿਆਦਾ ਮੁਫਤ ਦਿੱਤੀ ਜਾਂਦੇ ਆ, ਦਵਾਈਆਂ ਵੀ ਸਾਰੀਆਂ ਮੁਫਤ ਮਿਲ ਰਹੀਆਂ। ਗੁਰੂ ਕਾ ਖੂਹ ਮੁੰਨੇ ਕਾਲਜ, ਲੜਕੀਆਂ ਦਾ ਕਾਲਜ ਬਾਬਾ ਲਾਭ ਸਿੰਘ ਨੇ ਬਣਾਇਆ ਸੀਗਾ। ਬਾਬਾ ਲਾਭ ਸਿੰਘ ਨੇ ਬਣਾ ਕੇ ਚੱਲ ਗਏ ਤੇ ਸਰਕਾਰੀ ਕਰਤਾ, ਪਰ ਬਾਬਾ ਲਾਭ ਸਿੰਘ ਜੀ ਤੋਂ ਬਾਅਦ ਇਹਨਾਂ ਨੇ ਇੱਕ ਪੈਸਾ ਨਹੀਂ ਉਸ ਕਾਲਜ ਨੂੰ ਦਿੱਤਾ। ਪੈਸਾ ਦੇਣਾ ਤਾਂ ਦੂਰ ਦੀ ਗੱਲ, ਜਾ ਕੇ ਚੈੱਕ ਕਰ ਲਓ, ਜਦੋਂ ਅੱਜ ਗੱਲ ਚੁੱਕੀ ਹੋਵੇ, ਉਹਦਾ ਖਾਤਾ ਹੀ ਨਹੀਂ ਖੋਲਿਆ ਸੀ। ਹੁਣ ਸਰਕਾਰ ਤੁਹਾਡੀ ਬਣੀ ਹੈ, ਉਹਦਾ ਖਾਤਾ ਵੀ ਖੁੱਲ ਗਿਆ, ਖਾਤੇ 'ਚ 70 ਲੱਖ ਰੁਪਈਆ ਵੀ ਆ ਗਿਆ। 70 ਲੱਖ ਰੁਪਏ ਉਸ ਕਾਲਜ ਦੇ ਖਰਚ ਵੀ ਹੋ ਗਿਆ ਔਰ 70 ਲੱਖ ਰੁਪਈਆ ਪੈਸਾ ਉਸ ਕਾਲਜ ਦੇ ਖਰਚ ਹੋਇਆ। ਉਹਦੀ ਨੁਹਾਰ ਐਸੀ ਬਦਲੀ ਹੈ, ਮੈਂ ਅੱਜ ਉਸ ਕਾਲਜ ਨੂੰ ਨੁਹਾਰ ਬਦਲ ਕਰਕੇ 5 ਕਰੋੜ ਰੁਪਏ ਦੀ ਗ੍ਰਾਂਟ ਸੀ ਹੋਰ ਉਸ ਕਾਲਜ ਨੂੰ ਮਿਲੀ ਹੈ। ਕੋਈ ਸੰਸਥਾ ਅਸੀਂ ਆਪਣੇ ਇਲਾਕੇ ਨੂੰ ਛੱਡੀ ਨਹੀਂ ਜਿਹਦੀ ਰਾਖੀ ਨਾ ਕੀਤੀ ਹੋਵੇ। ਸਿੰਘਪੁਰ ਦੀ ITI 65 lakh ਦੀ ਗ੍ਰਾਂਟ, ਰੋਪੜ ਦੀ ITI 56 lakh ਦੀ ਗ੍ਰਾਂਟ, ਸਰਕਾਰੀ ਕਾਲਜ ਰੋਪੜ ਦਾ ਅੱਜ ਤੱਕ ਕਿਸੇ ਨੇ ਰੰਗ ਵਾਲੀ ਕੁਰਸੀ ਨਹੀਂ ਮਾਰੀ ਉਹਨੂੰ। 1 ਕਰੋੜ 67 ਲੱਖ ਰੁਪਇਆ ਲਾਇਆ ਬਾਬਾ ਜੀ, ਇਤਿਹਾਸਕ ਦੀ ਇਮਾਰਤ ਹੈ, ਮੁੜ ਕੇ ਖੂਬਸੂਰਤ ਬਣ ਗਈ, ਸਾਰੇ ਸੈਲਫੀਆਂ ਬਣਾ ਕੇ ਆਉਂਦੇ ਆ ਨਾਲ। ਡਰਾਈਵਰੀ ਦਾ ਲਾਇਸੈਂਸ ਬਣਾਉਣ ਲਈ ਪਹਿਲਾਂ ਕਿੱਥੇ ਜਾਂਦੇ ਸੀਗੇ? ਮਹੂਆਣਾ, ਮੁਕਤਸਰ ਸਾਹਿਬ ਦੇ ਕੋਲ। ਇਹਨਾਂ ਲੋਕਾਂ ਨੂੰ ਕਿਉਂ ਨਹੀਂ ਦਿਖਦਾ ਸੀਗਾ ਵੀ ਲੋਕ ਧੱਕੇ ਖਾ ਰਹੇ ਹੈ? ਅਸੀਂ ਸਰਕਾਰ ਬਣਦੀ ਸਾਰ ਤੁਹਾਡੀ ਸਰਕਾਰ ਨੇ ਰੋਪੜ ਦੇ ਵਿੱਚ ਸਕੂਲ ਖੋਲ੍ਹਤਾ। ਅੱਜ ਸਭ ਦੇ ਡਰਾਈਵਿੰਗ ਲਾਇਸੈਂਸ ਜਿਹੜੇ ਰੋਪੜ ਦੇ ਵਿੱਚ ਬਣ ਰਹੇ ਨੇ। ਜਦ ਦਾ ਸਕੂਲ ਖੋਲ੍ਹਿਆ, 3000 ਲੋਕਾਂ ਨੇ ਰੋਪੜ ਬਣਾ ਚੁੱਕੇ ਨੇ, ਮਤਲਬ 3000 ਲੋਕ ਮਹੂਆਣੇ ਦੇ ਧੱਕੇ ਖਾਣ ਤੋਂ ਬਚ ਚੁੱਕੇ ਹੈ।
ਇਹ ਸਾਰੇ ਕੰਮ ਤੁਹਾਡੀ ਸਰਕਾਰ ਨੇ ਕੀਤੇ ਹੈ। ਇਹ ਤਾਂ ਮੈਂ ਉਹ ਕੰਮ ਗਿਣਾਏ ਆ ਕੁਛ ਜਿਹੜੇ ਹੋਏ ਹੈ। ਹੋਏ ਤਾਂ ਹੋਰ ਵੀ ਬਹੁਤ ਨੇ, ਮੈਂ ਥੋੜ੍ਹੇ ਜਿਹੇ ਗਿਣਾਏ, ਪਰ ਜਿਹੜੇ ਨਹੀਂ ਹੋਏ ਉਹਨਾਂ ਦੀ ਲਿਸਟ ਵੀ ਬਹੁਤ ਲੰਬੀ ਹੈ, ਕਿਉਂਕਿ ਕੋਈ ਵੀ ਬੰਦਾ, ਕੋਈ ਵੀ ਲੀਡਰ, ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਸਾਰੇ ਕੰਮ ਨਹੀਂ ਇੱਕੋ ਦਮ ਕਰ ਸਕਦੀ। ਔਰ ਖਾਸ ਤੌਰ ਤੇ ਉਹ ਸਰਕਾਰ ਜਿਹੜੀ ਤੁਸੀਂ ਬਣਾਈ ਹੈ, ਸਾਡੇ ਬਾਰੇ ਤਾਂ ਸਾਰੇ ਕਹਿੰਦੇ ਸੀਗੇ ਵੀ ਇਹ ਤਾਂ ਨਵੇਂ, ਇਹਨਾਂ ਨੂੰ ਕੰਮ ਹੀ ਕਰਨਾ ਨਹੀਂ ਆਉਂਦਾ। ਬਿਲਕੁਲ ਨਵਿਆਂ ਨੂੰ ਸਿੱਖਣਾ ਪੈਂਦਾ, ਪਰ ਇਹਨਾਂ ਬੇਈਮਾਨਾਂ ਨਾਲੋਂ ਜ਼ਿਆਦਾ ਕੰਮ ਜਿਹੜੇ ਇਹਨਾਂ ਦਹਾਕਿਆਂ ਤੋਂ ਨਹੀਂ ਕੀਤੇ, ਅਸੀਂ ਸਿੱਖਦਿਆਂ ਸਿੱਖਦਿਆਂ ਇਹਨਾਂ ਨਾਲੋਂ ਜ਼ਿਆਦਾ ਕਰਤੇ। ਵੀ ਤੁਹਾਨੂੰ ਮੈਂ ਸੁਣਾ ਕੇ ਹਟਿਆ, ਜਿਹੜੇ ਇਹਨਾਂ ਤੋਂ ਨਹੀਂ ਹੋਏ, ਉਹ ਅਸੀਂ ਸਿੱਖਦਿਆਂ ਸਿੱਖਦਿਆਂ ਨਹੀਂ ਕਰਤੇ। ਹੁਣ ਬੇਨਤੀ ਤੁਹਾਨੂੰ ਹੈ ਵੀ ਤੁਸੀਂ ਆਪਣਾ ਆਸ਼ੀਰਵਾਦ ਥੋੜ੍ਹਾ ਹੋਰ ਅੱਗੇ ਨਾਲੋਂ ਵੱਧ ਚੜ੍ਹ ਕੇ ਦਿਓ। ਹੁਣ ਤਾਂ ਸਿੱਖ ਗਏ, ਹੁਣ ਤਾਂ ਗੱਡੀ ਹੋਰ ਟੌਪ ਟੌਪ ਜਾਣੀ, ਜਿਹੜੇ 3 ਸਾਲ ਪਏ ਅਗਲੇ, ਜਿਹੜੇ ਕੰਮ ਰਹਿ ਗਏ ਉਹ ਵੀ ਕਰਨੇ ਆ। ਬੇਨਤੀ ਹੈ ਕਿ ਪੰਜਾਬ ਦੇ ਵਿੱਚ ਜੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਤਾਂ ਸਾਡੀ ਵੀ ਡਿਊਟੀ ਬਣਦੀ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸਹੀ ਪਾਸੇ ਦੀ ਮਦਦ ਕਰੀਏ, ਸਹੀ ਪਾਸੇ ਨਾ ਖੜੀਏ। ਇਹ ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਹੈ, ਇਹ ਸਾਡੀ ਸਭ ਦੀ ਸਾਂਝੀ ਲੜਾਈ ਹੈ। ਸਾਡੀ ਜ਼ਿੰਮੇਵਾਰੀ ਬਣਦੀ ਕਿ ਅਸੀਂ ਜੇ ਚਾਹੁੰਦੇ ਹਾਂ ਕਿ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਣ, ਦਵਾਈਆਂ ਮੁਫਤ ਮਿਲਣ, ਮੁਹੱਲਾ ਕਲੀਨਿਕ ਖੁੱਲ੍ਹਣ, ਸਕੂਲ ਆਫ ਐਮੀਨੈਂਸ ਖੁੱਲ੍ਹਣ, ਕਾਲਜਾਂ ਦੀ ਹਾਲਤ ਸੁਧਰੇ, ਹਸਪਤਾਲਾਂ ਦੀ ਹਾਲਤ ਸੁਧਰੇ। ਜੇ ਅਸੀਂ ਚਾਹੁੰਦੇ ਹਾਂ ਕਿ ਬਿੱਲ ਬਿਜਲੀ ਦਾ ਇੱਦਾਂ ਜ਼ੀਰੋ ਆਵੇ, ਪਹਿਲਾਂ ਵਾਂਗੂ ਭਾਰਤ ਨਾਲੋਂ ਸਭ ਤੋਂ ਮਹਿੰਗੀ ਬਿਜਲੀ ਸਾਨੂੰ ਪੰਜਾਬ 'ਚ ਨਾ ਮਿਲੇ, ਤਾਂ ਅਸੀਂ ਵੀ ਚੰਗੇ ਪਾਸੇ ਖੜੀਏ। ਮੁੱਖ ਮੰਤਰੀ ਸਾਹਿਬ ਨੂੰ ਪੰਜਾਬ 'ਚ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਦਈਏ। ਔਰ ਰੋਪੜ ਵਿਧਾਨ ਸਭਾ ਹਲਕੇ ਲਈ ਪਰ ਮੈਂ ਖਾਸ ਤੌਰ ਤੇ ਬੇਨਤੀ ਕਰਦਾ, ਨੂਰਪੁਰ ਬੇਦੀ ਬਲਾਕ ਲਈ ਵੀ, ਪੂਰੇ ਵਿਧਾਨ ਸਭਾ ਹਲਕੇ ਲਈ ਵੀ, ਕਿ ਜੇ ਤੁਹਾਨੂੰ ਲੱਗਦਾ ਕਿ ਅਸੀਂ 2 ਸਾਲ ਮਿਹਨਤ ਕੀਤੀ ਹੈ, ਹਰ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਲਹਿਰੀਆਂ ਵਾਲਿਆਂ ਦਾ ਪਾਣੀ ਵਾਲਾ ਬੋਰ ਹੋਵੇ, ਚਾਹੇ ਲਹਿਰੀਆਂ ਵਾਲਿਆਂ ਦਾ ਸਿੰਚਾਈ ਵਾਲਾ ਬੋਰ ਹੋਵੇ, ਅਸੀਂ ਹਰ ਕੰਮ ਮਗਰ ਦੌੜ ਲਾਈ ਹੈ। ਫਿਰ ਤੁਸੀਂ ਆਹ ਜਿਹੜੇ 20-25 ਦਿਨ ਬਚੇ ਹੈ, ਸਾਰੇ ਪ੍ਰਚਾਰ ਕਰੋ ਆਪਣੀ ਸਾਰੀ ਰਿਸ਼ਤੇਦਾਰੀ ਦੇ ਵਿੱਚ, ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਕਿ ਅਸੀਂ ਰੋਪੜ ਵਿਧਾਨ ਸਭਾ ਦੇ ਵਿੱਚੋਂ, nurpurbedi ਬਲਾਕ ਦੇ ਵਿੱਚੋਂ ਵੀ ਸਭ ਤੋਂ ਜ਼ਿਆਦਾ ਰਿਕਾਰਡ ਵੋਟਾਂ ਦੇ ਨਾਲ ਆਪਣੇ ਉਮੀਦਵਾਰ malwinder singh kang ਜੀ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਔਰ ਇਹਦਾ ਆਸ਼ੀਰਵਾਦ ਤੁਸੀਂ ਮੈਨੂੰ ਦੇਣਾ, ਵੋਟਾਂ ਆਪਣੇ ਰਿਕਾਰਡ ਵੋਟਾਂ ਦੇ ਨਾਲ malwinder singh kang ਜੀ ਨੂੰ ਭੇਜ ਕੇ। ਇੰਨੀ ਬੇਨਤੀ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।